ਦੂਖ ਰੋਗ ਸੰਤਾਪ ਉਤਰੇ। ਸਤਿਗੁਰੂ ਜਗਜੀਤ ਸਿੰਘ ਜੀ ਦੇ ਜਿਲਾ ਜੀਂਦ ਦੇ ਰਹਿਣ ਵਾਲੇ ਬੀਬੀ ਜਗਦੀਸ਼ ਕੋਰ ਜੀ ਦੇ ਪਤੀ ਸੰਤ ਵੱਸਣ ਸਿੰਘ ਜੀ ਤੇ ਕਿਸ ਤਰ੍ਹਾਂ ਕਿਰਪਾ ਕੀਤੀ, ਇਹ ਸਾਖੀ ਸੁਣੋ। ਸੰਨ 1978 ਵਿੱਚ ਸੰਤ ਵੱਸਣ ਸਿੰਘ ਜੀ ਦੀ ਕਮਰ ਵਿੱਚ ਟੀ.ਬੀ. ਦੀ ਬਿਮਾਰੀ ਹੋ ਗਈ। ਸੰਤ ਜੀ ਨੌਕਰੀ ਕਰਦੇ ਸਨ। ਕਿਸੇ ਡਾਕਟਰ ਨੂੰ ਬਿਮਾਰੀ ਦਾ ਪਤਾ ਨਹੀਂ ਲੱਗਦਾ ਸੀ। ਉਹ 6 ਮਹੀਨੇ ਕਈ ਜਗ੍ਹਾ ਤੇ ਗਏ ਪਰ ਆਰਾਮ ਕਿਤੋਂ ਵੀ ਨਹੀਂ ਆਇਆ। ਕਿਸੇ ਨੇ ਕਹਿਣਾ ਧਰਨ ਸੁੱਕ ਗਈ ਹੈ, ਕਿਸੇ ਨੇ ਕਹਿਣਾ ਭੂਤ ਚੰਬੜਿਆ ਹੈ। ਸੰਤ ਜੀ ਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਸੰਤ ਜੀ ਖੜ ਵੀ ਨਹੀਂ ਸਕਦੇ ਸੀ। ਬੀਬੀ ਜੀ ਦੇ ਪਿਤਾ ਜੀ ਨੇ ਸੰਤ ਜੀ ਨੂੰ ਚੁੱਕ ਕੇ ਬੱਸ ਜਾਂ ਗੱਡੀ ਵਿੱਚ ਬਿਠਾਣਾ। ਕਿਸੇ ਨੂੰ ਵਿਸ਼ਵਾਸ ਹੀ ਨਹੀਂ ਸੀ ਕਿ ਇਹ ਠੀਕ ਹੋ ਜਾਣਗੇ। ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਬੀਬੀ ਜੀ ਦੇ ਪਿਤਾ ਜੀ ਨੇ ਅਰਜ਼ ਕੀਤੀ ਕਿ ਇਸ ਨੂੰ ਠੀਕ ਕਰ ਦੇਵੋ ਜਾਂ ਇਹ ਸੰਸਾਰ ਤੋਂ ਚਲੇ ਜਾਣ। ਸਤਿਗੁਰੂ ਜੀ ਨੇ ਹੁਕਮ ਕੀਤਾ, ਚੰਡੀਗੜ੍ਹ ਲੈ ਜਾਵੋ। ਚੰਡੀਗੜ੍ਹ ਤਾਂ ਇੱਕ ਬਹਾਨਾ ਸੀ। ਸਤਿਗੁਰੂ ਜੀ ਨੇ ਕਿਰਪਾ ਤਾਂ ਉਸੇ ਵੇਲੇ ਕਰ ਦਿੱਤੀ ਸੀ। ਸੱਚੇ ਪਾਤਸ਼ਾਹ ਜੀ ਨੇ ਸੰਤ ਜੀ ਨੂੰ ਪੈਸੇ ਦਿੱਤੇ, ਨਾਲੇ ਇੱਕ ਚਿੱਠੀ ਸੰਤ ਚੰਨਣ ਸਿੰਘ ਜੀ ਨੂੰ ਲਿਖ ਦਿੱਤੀ। ਸੰਤ ਚੰਨਣ ਸਿੰਘ ਜੀ ਨੇ ਸੰਤ ਜੀ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ। ਹਸਪਤਾਲ ਵਾਲਿਆਂ ਨੇ ਆਪਰੇਸ਼ਨ ਕਰਕੇ ਗਲੀ ਹੋਈ ਹੱਡੀ ਕੱਢ ਦਿੱਤੀ। ਸੰਤ ਜੀ 2 ਹਫ਼ਤੇ ਬਾਅਦ ਘਰ ਆਏ ਤੇ ਬਿਲਕੁਲ ਠੀਕ ਹੋ ਗਏ। ਸੰਤ ਜੀ ਨੂੰ ਸਾਲ ਬਾਅਦ ਫਿਰ ਪੁਰਾਣੀ ਵਾਲੀ ਨੌਕਰੀ ਮਿਲ ਗਈ। ਸੰਤ ਜੀ ਨੂੰ 3 ਸਾਲਾਂ ਬਾਅਦ ਫਿਰ ਦਿਮਾਗ ਦੀ ਬਿਮਾਰੀ ਹੋ ਗਈ। ਸੰਤ ਜੀ 3 ਮਹੀਨੇ ਨੌਕਰੀ ਤੇ ਨਾ ਜਾ ਸਕੇ। ਉਸ ਵੇਲੇ ਸੰਤ ਜੀ ਜੀਵਨ ਨਗਰ ਰਹਿੰਦੇ ਸਨ। ਸੱਚੇ ਪਾਤਸ਼ਾਹ ਜੀ ਕੋਲ ਬੀਬੀ ਜੀ ਨੇ ਅਰਜ਼ ਕੀਤੀ। ਸਤਿਗੁਰੂ ਜੀ ਨੇ ਹੁਕਮ ਕੀਤਾ, ਉਹਨੂੰ ਮੇਰੇ ਕੋਲ ਲੈ ਆਵੋ। ਸੱਚੇ ਪਾਤਸ਼ਾਹ ਜੀ ਆਪ ਹੁਕਮ ਕਰਕੇ ਮਸਤਾਨਗੜ੍ਹ ਚਲੇ ਗਏ। ਸੰਤ ਵੱਸਣ ਸਿੰਘ ਜੀ ਪੈਦਲ ਹੀ ਮਸਤਾਨਗੜ੍ਹ ਪਹੁੰਚ ਗਏ। ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀ ਬਿਮਾਰੀ ਬਾਰੇ ਕੋਈ ਬਚਨ ਨਹੀਂ ਕੀਤਾ। ਸਤਿਗੁਰੂ ਜੀ ਨੇ ਹੁਕਮ ਕੀਤਾ, ਜਾ ਕੇ ਨੌਕਰੀ ਕਰ, ਇਹ ਨੌਕਰੀ ਛੱਡਣੀ ਨਹੀਂ ਹੈ। ਸਤਿਗੁਰੂ ਜੀ ਦੇ ਬਚਨ ਕਰਨ ਨਾਲ ਉਸੇ ਵੇਲੇ ਸੰਤ ਜੀ ਦੀ ਦਿਮਾਗ ਦੀ ਬਿਮਾਰੀ ਠੀਕ ਹੋ ਗਈ। ਅਗਲੇ ਦਿਨ ਸੰਤ ਜੀ ਨੌਕਰੀ ਤੇ ਵੀ ਚਲੇ ਗਏ। ਸੰਤ ਜੀ ਨੂੰ 3 ਮਹੀਨੇ ਦੀ ਤਨਖਾਹ ਵੀ ਮਿਲ ਗਈ। ਉਸ ਤੋਂ ਬਾਅਦ ਹੁਣ ਤੱਕ ਸੰਤ ਜੀ ਬਿਲਕੁਲ ਠੀਕ ਹਨ। ਗੁਰਬਾਣੀ ਵਿੱਚ ਹੈ, ਕਰਨ ਕਾਰਨ ਸਮਰੱਥ ਪ੍ਰਭ ਜੋ ਕਰੀ ਸੋ ਹੋਈ, ਖਿਨ ਮੇ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ। ਸਤਿਗੁਰੂ ਜੀ ਆਪ ਜੀ ਦੇ ਚਰਨਾਂ ਤੇ ਅਨੇਕ ਵਾਰੀ ਡੰਡੋਤ ਬੰਦਨਾ ਹੈ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।